ਇਹ ਲੀਡਰਸ਼ਿਪ ਹੈਗੀ ਆ ਜਿਹੜੀ ਫਸੀਲ ਦੇ ਅੱਗੇ ਖੜੀ ਸੀ, ਇਹ ਸਾਰੀ ਜਿਹੜੀ ਹੈਗੀ ਆ ਇਹ ਆਪਦਾ ਇਖਲਾਕੀ ਹੱਕ, ਨੈਤਿਕ ਹੱਕ ਖੋ ਚੁੱਕੀ ਆ ਲੀਡਰਸ਼ਿਪ ਦਾ। ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ ਵੀ ਆ ਅਕਾਲੀ ਦਲ ਨੇ, ਤੇ ਉਹ ਉਸ ਤਰੀਕੇ ਨਾਲ ਚੁਣ ਲਿਆ ਜਾਵੇ ਤਾਂ ਐਦੂੰ ਮਾੜੀ ਗੱਲ ਕੀ ਹੋਊਗੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖਿਲਾਫ ਮਿਸਲ ਸਤਲੁਜ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਖਤੀ ਪੱਤਰ ਭੇਜਿਆ ਹੈ। ਪੱਤਰ ਵਿੱਚ ਲਿਖਿਆ ਹੈ ਕਿ ਬੜੇ ਦੁੱਖ ਨਾਲ ਜੋਦੜੀ ਕਰਨ ਲਈ ਆਪ ਜੀ ਨੂੰ ਲਿਖਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸਿੰਘ ਸਾਹਿਬ, ਅੱਜ ਸਮੁੱਚੀ ਕੌਮ ਅਤੇ ਪੰਥ ਆਪਣੀਆਂ ਸਰਵਉੱਚ ਸੰਸਥਾਵਾਂ ਦੇ ਹੋ ਰਹੇ ਅਪਮਾਨ ਅਤੇ ਸੰਸਥਾਵਾਂ ਲਈ ਸਰਵਉੱਚ ਪਦਵੀਆਂ ਦੀ ਸੇਵਾ ਨਿਭਾ ਰਹੇ ਸਿੰਘ ਸਾਹਿਬਾਨ ਪ੍ਰਤੀ ਵਰਤੀ ਜਾ ਰਹੀ ਸ਼ਬਦਾਵਲੀ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਹਨ। ਖਾਸ ਤੌਰ ਤੇ 2 ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੁਕਮਨਾਮਾ ਸਾਹਿਬ ਨੂੰ ਚੁਣੌਤੀ ਦੇ ਕੇ ਨੈਤਿਕ ਤੌਰ ਤੇ ਰਾਜਸੀ ਅਗਵਾਈ ਕਰਨ ਦਾ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਵੱਲੋਂ ਜਿਵੇਂ 2 ਦਸੰਬਰ ਵਾਲੇ ਹੁਕਮਨਾਮੇ ਦੇ ਖਿਲਾਫ ਜਾ ਕੇ ਬਿਨਾਂ ਆਧਾਰ ਕਾਰਡ ਤੋਂ ਬੋਗਸ ਭਰਤੀ ਦੇ ਆਧਾਰ ਤੇ ਬੋਗਸ ਡੈਲੀਗੇਟਾਂ ਰਾਹੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਤਨਖਾਹੀਆ ਆਗੂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਥਾਪ ਲਿਆ ਗਿਆ ਹੈ।
ਸਭ ਤੋਂ ਵੱਡੀ ਗੱਲ ਆ ਕਿ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮਨਾਮਾ, ਉਹਦੀ ਜਿਹੜੀ ਸਪਿਰਿਟ ਸੀ, ਜਿਹਨੂੰ ਆਪਾਂ ਕਹਿੰਦੇ ਇੱਕ ਮੂਵਿੰਗ ਸਪਿਰਿਟ, ਇਹ ਸੀ ਕਿ ਵੀ ਜਿਹੜੀ ਇਹ ਲੀਡਰਸ਼ਿਪ ਹੈਗੀ ਆ ਜਿਹੜੀ ਫਸੀਲ ਦੇ ਅੱਗੇ ਖੜੀ ਸੀ, ਇਹ ਸਾਰੀ ਜਿਹੜੀ ਹੈਗੀ ਆ ਇਹ ਆਪਦਾ ਇਖਲਾਕੀ ਹੱਕ, ਨੈਤਿਕ ਹੱਕ ਖੋ ਚੁੱਕੀ ਆ ਲੀਡਰਸ਼ਿਪ ਦਾ, ਤੇ ਉਹ ਉਹਨਾਂ ਨੂੰ ਹਟਾਉਣ ਦੀ ਬਜਾਏ ਉਸੇ ਬੰਦਿਆਂ ਨੂੰ, ਉਹਨਾਂ ਲੋਕਾਂ ਨੂੰ ਦੁਬਾਰਾ ਚੁਣ ਲਿਆ ਜਾਵੇ ਇੱਕ ਬੋਗਸ ਤੇ ਰੋਂਗ ਤਰੀਕੇ ਨਾਲ, ਇੱਕ ਜਿਹੜਾ ਕਿ ਪਾਰਦਰਸ਼ੀ ਨਹੀਂਗਾ, ਜਿਹਦੇ ਵਿੱਚ ਸੰਵਿਧਾਨ ਵੀ ਜਿਹੜਾ ਠੀਕ ਨਹੀਂਗਾ, ਉਹਦੇ ਤਹਿਤ ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ ਵੀ ਅਕਾਲੀ ਦਲ ਨੇ, ਤੇ ਉਹ ਉਸ ਤਰੀਕੇ ਨਾਲ ਚੁਣ ਲਿਆ ਜਾਵੇ ਤਾਂ ਐਦੂੰ ਮਾੜੀ ਗੱਲ ਕੀ ਹੋਊਗੀ ਕਿ ਸੰਗਤ ਨੇ ਨਕਾਰ ਤੇ, ਤੁਸੀਂ ਵੋਟਾਂ 'ਚ ਵੇਖਿਆ ਹੀ ਆਪਾਂ ਕਿ ਕੀ ਹਾਲਤ ਹੋਈ ਆ। ਸੰਗਤ ਨੇ ਨਕਾਰ ਤੇ, ਸੰਗਤ ਦੇ ਨਕਾਰਨ ਤੋਂ ਬਾਅਦ ਤੁਸੀਂ ਗੁਰੂ ਦੀ ਦਰਗਾਹ ਦੇ ਵਿੱਚ ਆ ਕੇ ਖੜ੍ਹ ਕੇ ਗੁਰੂ ਉਸ ਤਖਤ ਦੇ ਅੱਗੇ ਖੜ੍ਹੇ ਜਿਹਨੂੰ ਸੱਚਾ ਤਖਤ ਕਿਹਾ ਜਾਂਦਾ, ਉਹਨੇ ਤੁਹਾਡੇ ਤੇ ਜਿਹੜੀ ਤਨਖਾਹ ਲਾਈ, ਤੁਸੀਂ ਉਹ ਭੁਗਤਣ ਤੋਂ ਵੀ ਭੱਜ ਗਏ। ਤਾਂ ਇਹ ਤਾਂ ਇੱਕ ਮੈਂ ਕਹਿੰਦਾ ਕਿ ਹੁਣ ਇਹਦਾ ਜਿਹੜਾ ਹੀਲਾ ਚਾਰਾ ਕੀ ਆ, ਇਹ ਸੰਗਤ ਹੀ ਕਰ ਸਕਦੀ ਆ। ਜਥੇਦਾਰਾਂ ਨੇ ਆਪਦਾ ਜਿਹੜਾ ਬਣਦਾ ਰੋਲ ਸੀ ਉਹ ਨਿਭਾਤਾ। ਇਹ ਸੰਗਤ ਨੂੰ ਜਿਹੜੀ ਨਵੀਂ ਭਰਤੀ ਹੈ ਇਹਦੇ ਵਿੱਚ ਹੁੰਮ ਹੁਮਾ ਕੇ ਪਾਰਟ ਲੈਣਾ ਚਾਹੀਦਾ ਤੇ ਦਿਖਾਉਣਾ ਚਾਹੀਦਾ ਹੈ ਕਿ ਸੰਗਤ ਕਿਹੜੇ ਪਾਸੇ ਖੜੀ।
ਸੁਖਬੀਰ ਬਾਦਲ ਦੀ ਆਪਣੀ ਬਦਲਾਖੋਰੀ ਦੀ ਮਨਸ਼ਾ ਜਿੱਥੇ 26 ਦਿਨਾਂ ਵਿੱਚ ਤਿੰਨ ਸਿੰਘ ਸਾਹਿਬਾਨ ਬਦਲ ਕੇ ਵੀ ਸ਼ਾਂਤ ਨਹੀਂ ਹੋ ਰਹੀ, ਉਸੇ ਨੀਤੀ ਤੇ ਅੱਗੇ ਚੱਲਦਿਆਂ ਹੀ ਜਨਤਕ ਤੌਰ ਤੇ ਪਹਿਲਾਂ 12 ਅਪ੍ਰੈਲ 2025 ਨੂੰ ਪ੍ਰਧਾਨ ਥਾਪਣ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਅਤੇ ਫਿਰ ਦੂਸਰੇ ਦਿਨ 13 ਅਪ੍ਰੈਲ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਿਆਸੀ ਕਾਨਫਰੰਸ ਵਿੱਚ ਮੌਜੂਦਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਅਤੇ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਬਾਕੀ ਜਥੇਦਾਰ ਸਾਹਿਬਾਨ ਦੇ ਖਿਲਾਫ ਬਹੁਤ ਗਲਤ ਇਲਜ਼ਾਮ ਲਗਾਏ। ਖਾਸਕਰ ਸਾਰੇ ਜਥੇਦਾਰ ਸਾਹਿਬਾਨ ਅਤੇ ਸਾਰੇ ਹੀ ਤਖਤ ਸਾਹਿਬਾਨ ਤੇ ਕੇਂਦਰ ਦਾ ਕੰਟਰੋਲ ਹੋਣ ਬਾਰੇ ਸਨਸਨੀਖੇਜ਼ ਇਲਜ਼ਾਮ ਲਗਾਏ ਤੇ ਜਥੇਦਾਰ ਸਾਹਿਬਾਨ ਦੁਆਰਾ ਕੌਮ ਨੂੰ ਕਮਜ਼ੋਰ ਕਰਨ ਦੇ ਵੀ ਇਲਜ਼ਾਮ ਲਗਾਏ ਗਏ।
ਅਸੀਂ ਪਿਛਲੇ 12 ਅਪ੍ਰੈਲ ਤੇ 13 ਅਪ੍ਰੈਲ ਨੂੰ ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵਿਰੁੱਧ, ਸਿੱਖਾਂ ਦੇ ਜਿਵੇਂ ਚੋਲੇ ਜਾਂ ਬਾਣੇ ਦੇ ਵਿਰੁੱਧ ਜੋ ਟਿੱਪਣੀਆਂ ਕੀਤੀਆਂ ਇੱਥੇ ਵੀ ਆਪਣਾ ਤੇਜਾ ਸਿੰਘ ਸਮੁੰਦਰੀ ਹਾਲ ਤੇ ਵੀ ਤੇ ਅੱਗੇ ਜਾ ਕੇ ਤਲਵੰਡੀ ਸਾਬੋ ਵੀ, ਇਹਦੇ ਉੱਤੇ ਇਤਰਾਜ਼ ਹੈਗਾ ਸਾਨੂੰ। ਤੇ ਇਹਦਾ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ ਜਥੇਦਾਰ ਸਾਹਿਬ ਨੂੰ ਕਿ ਵੀ ਇਹ ਜਿਹੜੀਆਂ ਟਿੱਪਣੀਆਂ ਹੈਗੀਆਂ, ਇਹਨਾਂ ਦੀਆਂ ਵੀਡੀਓਜ਼ ਉਪਲਬਧ ਆ, ਉਹਨਾਂ ਨੂੰ ਸੁਣੋ ਤੇ ਵੇਖੋ ਕਿ ਉਹਨਾਂ ਨੇ ਕਿਸ ਤਰੀਕੇ ਦੀ ਢਾਹ ਲਾਈ ਆ ਅਕਾਲ ਤਖ਼ਤ ਸਾਹਿਬ ਦੇ ਜਿਹੜਾ ਸਿਧਾਂਤ ਆ, ਅਕਾਲ ਤਖ਼ਤ ਸਾਹਿਬ ਦੀ ਨੂੰ ਸਿਧਾਂਤਕ ਢਾਹ ਲਾਈ ਆ। ਇਹ ਅਕਾਲ ਤਖ਼ਤ ਸਾਹਿਬ ਜਿਹੜਾ ਹੈ ਮੀਰੀ ਪੀਰੀ ਦੇ ਸਿੱਖਾਂ ਦੇ ਸਿਧਾਂਤ ਦਾ ਇੱਕ ਮਰਕਜ਼ ਹੈਗਾ, ਜਿਹੜਾ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਬਖਸ਼ਿਆ ਹੈਗਾ। ਤੇ ਇਹਨੂੰ ਪਹਿਲਾਂ ਜਿਵੇਂ ਕਿ ਇੱਕ ਤਰ੍ਹਾਂ ਇਹਨੂੰ ਫਿਜ਼ੀਕਲੀ ਤੋੜਿਆ ਗਿਆ ਸੀ, ਸੁਖਬੀਰ ਸਿੰਘ ਬਾਦਲ ਲਗਾਤਾਰ ਇਹਨੂੰ ਸਿਧਾਂਤਕ ਤੌਰ ਤੇ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਉਹਨੂੰ ਢਾਹ ਲਾਉਂਦੇ ਜਾ ਰਹੇ ਆ। ਪਹਿਲਾਂ ਜਿਵੇਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਚਾਨਕ 26 ਦਿਨਾਂ 'ਚ ਬਦਲੇ ਗਏ, ਕਿੰਨੇ ਬੰਦੇ, ਠੀਕ ਹੈ, ਕਿੰਨੇ ਜਥੇਦਾਰ ਨਵੇਂ ਲਾਏ, ਹਟਾਏ ਗਏ, ਲਾਏ ਗਏ। ਉਦੋਂ ਬਾਅਦ ਹੁਣ ਲਗਾਤਾਰ ਟਿੱਪਣੀਆਂ ਆ ਰਹੀਆਂ ਕਿ ਵੀ ਇਹ ਲੋਕ ਵੀ ਇਹਨਾਂ ਨੂੰ ਸੁਰੱਖਿਆ ਮਿਲ ਗਈ, ਇਹਨਾਂ ਨੂੰ ਗਾਰਡਾਂ ਮਿਲ ਗਈਆਂ, ਤਾਂ ਇਹ ਪੰਥ ਵਿਰੋਧੀ ਗਤੀਵਿਧੀਆਂ 'ਚ ਆ ਗਏ। ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਤਾਂ 25 25 30 30 ਸਾਲਾਂ ਤੋਂ, 40 40 ਸਾਲਾਂ ਤੋਂ ਤੁਸੀਂ ਗਾਰਡਾਂ 'ਚ ਉਹ ਗਾਰਡ ਲੈ ਰਹੇ ਹੋ, ਤੁਸੀਂ ਉਹ ਸੁਰੱਖਿਆ ਲੈ ਰਹੇ ਹੋ। ਇੱਥੋਂ ਤੱਕ ਕਿ ਜਦੋਂ ਤੁਸੀਂ ਬਿਆਨ ਦੇ ਰਹੇ ਸੀ ਜਾਂ ਇਹ ਲੈਕਚਰ ਦੇ ਰਹੇ ਸੀ, ਤੁਸੀਂ ਖੁਦ ਉਸ ਟਾਈਮ ਜ਼ੈਡ ਸਿਕਿਉਰਿਟੀ ਦੇ ਘੇਰੇ 'ਚ ਸੀਗੇ। ਤਾਂ ਵੀ ਤੁਹਾਡੇ ਤੇ ਤਾਂ ਫਿਰ ਇਹਦੇ ਨਾਲ ਬਹੁਤ ਵੱਡੇ ਇਲਜ਼ਾਮ ਲੱਗਣੇ ਚਾਹੀਦੇ ਆ। ਤੁਸੀਂ ਤਾਂ ਇੱਕ ਤਰ੍ਹਾਂ ਆਪ ਮੰਨੇ ਹੋ ਕਿ ਵੀ ਜਦੋਂ ਇਹਦੀਆਂ ਸਿਕਿਉਰਿਟੀਜ਼ ਮਿਲ ਜਾਂਦੀਆਂ ਜਾਂ ਕੁਛ ਹੋ ਜਾਂਦੀਆਂ ਤਾਂ ਇਨਸਾਨ ਆਪਦੇ ਹੀ ਪੰਥ ਦੇ ਉਲਟ ਭੁਗਤਣ ਲੱਗ ਜਾਂਦਾ। ਇਹ ਬਿਲਕੁਲ ਸਰਾਸਰ ਨਜਾਇਜ਼ ਆ।
ਸਿੰਘ ਸਾਹਿਬ ਜੀ, ਇੱਕ ਤਨਖਾਹੀਆ ਵਿਅਕਤੀ ਇਤਿਹਾਸਕ ਸਥਾਨ ਤੇ ਖੜ੍ਹ ਕੇ ਕੌਮ ਨੂੰ ਤੇ ਜਥੇਦਾਰ ਸਾਹਿਬਾਨ ਨੂੰ ਚੁਣੌਤੀ ਦੇ ਰਿਹਾ ਹੈ। ਵਾਰ-ਵਾਰ ਸਿਆਸੀ ਮਨਸ਼ਾ ਹੇਠ ਸਿੰਘ ਸਾਹਿਬਾਨ ਨੂੰ ਗੈਰ ਪੰਥਕ ਤਰੀਕੇ ਨਾਲ ਬਦਲਣਾ ਅਤੇ ਹੁਣ ਉਹਨਾਂ ਪ੍ਰਤੀ ਬੋਲੇ ਜਾ ਰਹੇ ਸ਼ਬਦੀ ਹਮਲਿਆਂ ਨੂੰ ਸਿੱਖ ਕੌਮ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਸਿੰਘ ਸਾਹਿਬਾਨ ਹੀ ਕੌਮ ਦੀ ਸ਼ਕਤੀ ਹਨ। ਸਦੀਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਜੀਵਨ ਦਾ ਆਧਾਰ ਹੈ। ਇਸ ਲਈ ਇੱਕ ਤਨਖਾਹੀਆ ਵਿਅਕਤੀ ਦੀ ਇਹ ਹਿੰਮਤ ਕਿ ਹੁਕਮਨਾਮਿਆਂ ਦੀ ਅਵਗਿਆ ਵੀ ਕਰੇ, ਸਿੰਘ ਸਾਹਿਬਾਨ ਨੂੰ ਆਪਣੀ ਰਿਹਾਇਸ਼ ਤੇ ਬੁਲਾ ਕੇ ਬਲਾਤਕਾਰੀ ਸਾਧ ਨੂੰ ਮੁਆਫੀ ਦੇਣ ਲਈ ਮਜਬੂਰ ਕਰੇ, ਆਪਣੀ ਸਿਆਸੀ ਤਾਕਤ ਨਾਲ ਦਵਾਈ ਮੁਆਫੀ ਨੂੰ ਸਹੀ ਸਾਬਤ ਕਰਨ ਲਈ ਐਸਜੀਪੀਸੀ ਦੀ ਗੋਲਕ ਵੀ ਵਰਤੇ, ਫਿਰ ਫਸੀਲ ਦੇ ਸਾਹਮਣੇ ਕੀਤੇ ਚਾਰੇ ਗੁਨਾਹਾਂ ਦੀ ਮਾਫੀ ਮੰਗ ਕੇ ਬਾਹਰ ਪਬਲਿਕ ਦੇ ਵਿੱਚ ਜਾ ਕੇ ਮੁੱਕਰ ਵੀ ਜਾਵੇ, ਅਜਿਹੇ ਕਿਰਦਾਰ ਵਾਲਾ ਵਿਅਕਤੀ ਪੰਥ ਅਤੇ ਕੌਮ ਵਿਰੋਧੀ ਭਾਵਨਾ ਰੱਖਦਾ ਹੈ। ਕਿਉਂਕਿ ਕਾਰਵਾਈ ਸਿਰਫ ਬਾਦਲ ਪਰਿਵਾਰ ਜਾਂ ਕੁਝ ਵਿਅਕਤੀਆਂ ਤੇ ਨਹੀਂ ਹੋਈ ਹੈ। ਇੱਕ ਬਾਦਲ ਪਰਿਵਾਰ ਤੇ ਉਸ ਦਾ ਧੜਾ ਹੀ ਪੰਥ ਨਹੀਂ ਹੋ ਸਕਦਾ। ਖਾਲਸਾ ਪੰਥ ਦਾ ਦਾਇਰਾ ਬਹੁਤ ਵਿਸ਼ਾਲ ਹੈ। ਪੱਤਰ ਦੇ ਅਖੀਰ ਵਿੱਚ ਮਿਸਲ ਸਤਲੁਜ ਨੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਸੁਖਬੀਰ ਬਾਦਲ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਸਭ ਤੋਂ ਵੱਡੀ ਗੱਲ ਆ ਕਿ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮਨਾਮਾ, ਉਹਦੀ ਜਿਹੜੀ ਸਪਿਰਿਟ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਇੱਕ ਮੂਵਿੰਗ ਸਪਿਰਿਟ, ਇਹ ਸੀ ਕਿ ਵੀ ਜਿਹੜੀ ਇਹ ਲੀਡਰਸ਼ਿਪ ਹੈਗੀ ਆ, ਜਿਹੜੀ ਫਸੀਲ ਦੇ ਅੱਗੇ ਖੜੀ ਸੀ, ਇਹ ਸਾਰੀ ਜਿਹੜੀ ਹੈਗੀ ਆ ਇਹ ਆਪਦਾ ਇਖਲਾਕੀ ਹੱਕ, ਨੈਤਿਕ ਹੱਕ ਖੋ ਚੁੱਕੀ ਆ ਲੀਡਰਸ਼ਿਪ ਦਾ, ਤੇ ਉਹ ਉਹਨਾਂ ਨੂੰ ਹਟਾਉਣ ਦੀ ਬਜਾਏ ਉਸੇ ਬੰਦਿਆਂ ਨੂੰ, ਉਹਨਾਂ ਲੋਕਾਂ ਨੂੰ ਦੁਬਾਰਾ ਚੁਣ ਲਿਆ ਜਾਵੇ ਇੱਕ ਬੋਗਸ ਤੇ ਰੋਂਗ ਤਰੀਕੇ ਨਾਲ, ਇੱਕ ਜਿਹੜਾ ਕਿ ਪਾਰਦਰਸ਼ੀ ਨਹੀਂਗਾ, ਜਿਹਦੇ ਵਿੱਚ ਸੰਵਿਧਾਨ ਵੀ ਜਿਹੜਾ ਠੀਕ ਨਹੀਂਗਾ, ਉਹਦੇ ਤਹਿਤ ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ ਵੀ ਹੈ ਅਕਾਲੀ ਦਲ ਨੇ, ਤੇ ਉਹ ਉਸ ਤਰੀਕੇ ਨਾਲ ਚੁਣ ਲਿਆ ਜਾਵੇ ਤਾਂ ਐਦੂੰ ਮਾੜੀ ਗੱਲ ਕੀ ਹੋਊਗੀ ਕਿ ਸੰਗਤ ਨੇ ਨਕਾਰ ਤੇ, ਤੁਸੀਂ ਵੋਟਾਂ 'ਚ ਵੇਖਿਆ ਹੀ ਆਪਾਂ ਕਿ ਕੀ ਹਾਲਤ ਹੋਈ ਆ। ਸੰਗਤ ਨੇ ਨਕਾਰ ਤੇ, ਸੰਗਤ ਦੇ ਨਕਾਰਨ ਤੋਂ ਬਾਅਦ ਤੁਸੀਂ ਗੁਰੂ ਦੀ ਦਰਗਾਹ ਦੇ ਵਿੱਚ ਆ ਕੇ ਖੜ੍ਹ ਕੇ, ਗੁਰੂ ਉਸ ਤਖਤ ਦੇ ਅੱਗੇ ਖੜ੍ਹੇ ਜਿਹਨੂੰ ਸੱਚਾ ਤਖਤ ਕਿਹਾ ਜਾਂਦਾ, ਉਹਨੇ ਤੁਹਾਡੇ ਤੇ ਜਿਹੜੀ ਤਨਖਾਹ ਲਾਈ, ਤੁਸੀਂ ਉਹ ਭੁਗਤਣ ਤੋਂ ਵੀ ਭੱਜ ਗਏ। ਤਾਂ ਇਹ ਤਾਂ ਇੱਕ ਮੈਂ ਕਹਿੰਦਾ ਕਿ ਹੁਣ ਇਹਦਾ ਜਿਹੜਾ ਹੀਲਾ ਚਾਰਾ ਕੀ ਆ, ਇਹ ਸੰਗਤ ਹੀ ਕਰ ਸਕਦੀ ਆ। ਜਥੇਦਾਰਾਂ ਨੇ ਆਪਦਾ ਜਿਹੜਾ ਬਣਦਾ ਰੋਲ ਸੀ ਉਹ ਨਿਭਾਤਾ। ਇਹ ਸੰਗਤ ਨੂੰ ਜਿਹੜੀ ਨਵੀਂ ਭਰਤੀ ਹੈ ਇਹਦੇ ਵਿੱਚ ਹੁੰਮ ਹੁਮਾ ਕੇ ਪਾਰਟ ਲੈਣਾ ਚਾਹੀਦਾ ਤੇ ਦਿਖਾਉਣਾ ਚਾਹੀਦਾ ਹੈ ਕਿ ਸੰਗਤ ਕਿਹੜੇ ਪਾਸੇ ਖੜ੍ਹੀ।
ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਿਸ ਤਰੀਕੇ ਭਰਤੀ ਕੀਤੀ ਗਈ, ਸਵੇਰੇ 2:50 ਤੇ ਨਾ ਪੰਥ ਸੀ ਨਾ ਗ੍ਰੰਥ ਸੀ, ਔਰ ਉਹਨਾਂ ਨੂੰ ਜਿਹੜਾ ਉਹ ਜਥੇਦਾਰ ਜਿਹੜਾ ਥਾਪ ਦਿੱਤਾ ਗਿਆ, ਚਾਹੇ ਉਹ ਤਖਤ ਕੇਸਗੜ੍ਹ।